ਹੈਲੋ ਗਾਇਜ਼, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੇ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਜੀ ਅੱਜ ਇੱਕ ਨਵਾਂ ਬਲੌਗ, ਫੁੱਲ ਵਾਚ ਕਰਿਓ। ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹਾਂਜੀ, ਹੁਣ ਆਪਾਂ ਕੰਮ ਕਾਰ ਕਰਕੇ ਹੋ ਗਏ ਫ੍ਰੀ, ਹੁਣ ਚੱਲੇ ਹਾਂ ਜੀ ਪਿੰਡ ਦਾ ਮੇਲਾ ਦੇਖਣ, ਨਾਲੇ ਤੁਹਾਨੂੰ ਦਿਖਾਉਂਦੇ ਆ। ਅੱਗੇ ਬਲੌਗ ਦੇ ਵਿੱਚ ਬਣੇ ਰਹੋ। ਬਾਕੀ ਜੀ ਤੁਹਾਨੂੰ ਉੱਥੇ ਦਿਖਾਉਂਦੇ ਆ ਇਕੱਠ ਵੱਠ ਕਿੰਨਾ ਕੁ ਹੋਇਆ ਹੋਇਆ, ਕਿਉਂਕਿ ਇਹ ਮੇਲਾ ਥੋੜ੍ਹੇ ਜਿਹੇ ਸਾਲਾਂ ਤੋਂ ਹੀ ਅਸਲ ਦੇ ਵਿੱਚ ਲੱਗਦਾ ਸੀ। ਜਦੋਂ ਅਸੀਂ ਛੋਟੇ ਸੀ ਉਦੋਂ ਨਹੀਂ ਸੀ ਲੱਗਦਾ ਇਹ, ਹੁਣੇ ਹੀ ਲੱਗਣ ਲੱਗਿਆ ਥੋੜ੍ਹੇ ਜਿਹੇ ਸਾਲਾਂ ਤੋਂ। ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਲੱਗਦਾ, ਨਾਲੇ ਅਸੀਂ ਦੇਖਦੇ ਆ। ਟਾਈਮ 12 ਵੱਜ ਗਏ, ਪੂਰਾ ਸਿਖਰ ਦੁਪਹਿਰ ਆ। ਹੁਣ ਸਿਖਰ ਦੁਪਹਿਰੇ 'ਚ ਜਾਣਾ ਹੈ ਮੇਲਾ ਦੇਖਣ, ਦੇਖੋ ਤੁਸੀਂ ਹੈ ਨਾ।
ਹਾਂਜੀ, ਇੱਥੇ ਅਸੀਂ ਚੱਲ ਪਏ ਸੀ ਮੇਲਾ ਦੇਖਣ, ਜਿਹੜਾ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ ਜੀ ਅਸੀਂ ਜਾਣਾ ਪਿੰਡ। ਇਹਦਾ ਨਾ ਅਸਲ ਦੇ ਵਿੱਚ ਰਾਹ ਤਾਂ ਹੈਗਾ ਜੀ ਹੋਰ, ਪਰ ਉੱਧਰ ਦੇ ਵਿੱਚ ਜੀ ਮਤਲਬ ਪੈ ਜਾਂਦਾ ਦੂਰ ਜਾਣ ਨੂੰ। ਇਸ ਕਰਕੇ ਫਿਰ ਅਸੀਂ ਹੋ ਗਏ ਸੀ ਖੇਤਾਂ ਦੇ ਵਿੱਚ ਜੀ। ਜਿਵੇਂ ਹੁਣ ਸਾਰਿਆਂ ਨੂੰ ਪਤਾ ਵੀ ਹਜੇ ਜੀਰੀਆਂ ਲੱਗੀਆਂ ਨਹੀਂ ਹੈਗੀਆਂ, ਖੇਤ ਖਾਲੀ ਨੇ। ਉਹਦੇ ਕਰਕੇ ਸਾਨੂੰ ਇਹ ਸੀ ਵੀ ਅਸੀਂ ਕਿਹਾ ਵੀ ਚਲੋ ਸ਼ੋਰਟਕੱਟ ਰਾਹ ਚੱਲਦੇ ਹਾਂ, ਕਿਉਂਕਿ ਇਹ ਹੋ ਜਾਂਦਾ ਵੀ ਇੱਕ ਤਾਂ ਧੁੱਪ ਬਹੁਤ ਆ ਹੈ ਨਾ, ਸਾਰਿਆਂ ਨੂੰ ਇਹ ਸੀ ਵੀ ਜਲਦੀ ਜਲਦੀ ਪਹੁੰਚ ਜਾਈਏ। ਬਸ ਜੀ ਉੱਥੇ ਮੈਂ ਸੀ, ਭੈਣ ਸੀਗੀ, ਮੇਰੀ ਕਜ਼ਨ ਅਤੇ ਤਿੰਨ ਭਰਜਾਈਆਂ। ਬੜੀ ਭਾਬੀ ਦੇ ਹੱਥ ਕਮਾਨ ਸੀਗੀ ਵੀ ਚੱਲ ਜਿੱਧਰ ਨੂੰ ਤੁਸੀਂ ਚੱਲੋਗੇ ਵੀ ਅਸੀਂ ਤਾਂ ਮਗਰ ਮਗਰ ਆਉਣ ਵਾਲੇ ਹਾਂ। ਉਹ ਰਾਹ ਬਣਾਉਂਦੇ ਜਾਂਦੇ ਸੀ, ਅਸੀਂ ਪਿੱਛੇ ਪਿੱਛੇ ਜਾਂਦੇ ਸੀਗੇ। ਅਸੀਂ ਕਿਹਾ ਵੀ ਚੱਲ ਉਹ ਆ। ਇੱਕ ਤਾਂ ਇਹ ਹੋ ਜਾਂਦਾ ਵੀ ਜਿਹੜੇ ਰਾਹ 'ਚ ਆਪਾਂ ਜਾਂਦੇ ਹੋਈਏ ਨਾ, ਉਹ ਰਾਹ ਦੀ ਥੋੜ੍ਹੀ ਜਿਹੀ ਆਪਾਂ ਨੂੰ ਐਂ ਹੋ ਜਾਂਦਾ ਵੀ ਪੈਰੀਂ ਜਿਹੇ ਲੱਗੀ ਜਾਂਦਾ। ਜਦ ਨਹੀਂ ਜਾਂਦੇ ਹੈਗੇ ਨਾ, ਫਿਰ ਉੱਧਰ ਨੂੰ ਔਖਾ ਲੱਗਦਾ ਏ। ਨਾਲ ਹੀ ਜਾਂਦਾ ਸੀ ਭਤੀਜਾ, ਉਹ ਵੀ ਵਿਚਾਰਾ ਧੁੱਪ ਦੇ ਵਿੱਚ ਉਹ ਸੀ। ਜਿਹੜੇ ਟਾਈਮ ਇਹ ਸੀਗਾ ਵੀ ਘਰੇ ਆਪਦਾ ਰੈਸਟ ਕਰਨੀ ਆ, ਉਹ ਟਾਈਮ ਅਸੀਂ ਬਾਹਰ ਨਿਕਲੇ ਸੀ। ਇਹ ਆ ਜੀ ਉਹ ਜਗ੍ਹਾ ਹੈ ਜਿੱਥੇ ਅਸੀਂ ਪਹੁੰਚਣਾ ਸੀ। ਇੱਥੇ ਪਹੁੰਚ ਕੇ ਅਸੀਂ ਬਸ ਮੱਥਾ ਟੇਕਣ ਲੱਗੇ ਸੀਗੇ। ਪਹਿਲਾਂ ਜਾਣੀ ਅਸੀਂ ਇਹ ਆਉਂਦੇ ਹੁੰਦੇ ਸੀਗੇ ਵੀ ਜਦੋਂ ਜਿਵੇਂ ਆਪਾਂ ਸੇਮੀਆਂ ਦਾ ਮੱਥਾ ਟੇਕਦੇ ਹੁੰਦੇ ਹਾਂ, ਉਦੋਂ ਅਸੀਂ ਆਉਂਦੇ ਹੁੰਦੇ ਸੀ। ਹੁਣ ਜਾਣੀ ਤਕਰੀਬਨ ਹੋ ਗਏ ਮੈਨੂੰ ਲੱਗਦਾ 8-9 ਕੁ ਸਾਲ, ਸ਼ਾਇਦ 10 ਸਾਲ ਹੋ ਗਏ ਹੋਣਗੇ, ਉਦੋਂ ਤੋਂ ਹੀ ਇਹ ਮਤਲਬ ਸਾਲ ਬਾਅਦ ਜਿਹੜਾ ਇਕੱਠ ਹੁੰਦਾ ਏ ਵੀ ਜੇਠ ਦੇ ਮਹੀਨੇ 'ਚ, ਉਹ ਹੁਣ ਹੋਣ ਲੱਗਿਆ। ਜਦੋਂ ਅਸੀਂ ਛੋਟੇ ਸੀਗੇ ਉਦੋਂ ਅਸੀਂ ਸੇਮੀਆਂ ਵਾਲਾ ਮੱਥਾ ਟੇਕਣ ਆਉਂਦੇ ਹੁੰਦੇ ਸੀ ਇਸ ਜਗ੍ਹਾ 'ਤੇ। ਹੋਰ ਨਹੀਂ ਸੀ ਮਤਲਬ ਇਸ ਤੋਂ ਇਲਾਵਾ ਕੋਈ ਮੇਲਾ ਲੱਗਦਾ ਇੱਥੇ। ਹੁਣ ਤਾਂ ਜੀ ਇਹ ਜਗ੍ਹਾ ਕਾਫੀ ਵਧੀਆ ਬਣੀ ਹੋਈ ਆ। ਉਦੋਂ ਥੋੜ੍ਹੀ ਜਿਵੇਂ ਇੰਨੇ ਫਰਸ਼ ਵਗੈਰਾ ਟਾਈਲਾਂ ਨਹੀਂ ਸੀ ਲੱਗੀਆਂ ਹੋਈਆਂ, ਹੁਣ ਤਾਂ ਸਾਰੀ ਜਗ੍ਹਾ ਪੱਕੀ ਹੋਈ ਵੀ ਆ, ਟਾਈਲਾਂ ਵਗੈਰਾ ਸਾਰੀਆਂ ਲੱਗੀਆਂ ਹੋਈਆਂ, ਜਿਹੜੀ ਬਹੁਤ ਵਧੀਆ ਬਣ ਗਈ। ਬਾਕੀ ਇੱਥੇ ਇਹ ਆ ਵੀ ਬਾਹਰ ਬਹੁਤ ਜਗ੍ਹਾ ਖੁੱਲ੍ਹੀ ਵੀ ਆ ਸਾਰੀ ਐਨ, ਅਤੇ ਦਰੱਖਤ ਵੀ ਬਹੁਤ ਜ਼ਿਆਦਾ ਲੱਗੇ ਹੋਏ ਨੇ। ਅਤੇ ਇਹ ਬਾਹਰ ਜਗ੍ਹਾ ਬਣੀਆਂ ਹੋਈਆਂ ਨੇ ਦੋ ਮੱਥਾ ਟੇਕਣ ਨੂੰ, ਉਹ ਮੇਨ ਜਗ੍ਹਾ ਹੈ ਜਿਹੜੀ ਉਹ ਅੰਦਰ ਆ ਜੀ।
ਕਿਉਂਕਿ ਸਵੇਰ ਤੋਂ ਹੀ ਆਉਣ ਲੱਗ ਜਾਂਦੀ ਆ ਸੰਗਤ, ਜਿਵੇਂ ਅਗਲਾ ਆਈ ਜਾਂਦਾ ਮੱਥਾ ਟੇਕ ਕੇ, ਜਿਹਦਾ ਚਲੋ ਟਾਈਮ ਆ ਹੈ ਨਾ ਅਗਲਾ ਰੁਕ ਜਾਂਦਾ, ਜਿਹਦਾ ਨਹੀਂ ਟਾਈਮ ਹੈਗਾ ਮੱਥਾ ਟੇਕ ਕੇ ਮੁੜ ਜਾਂਦਾ ਹੁੰਦਾ ਅਗਲਾ। ਫਿਰ ਅਗਲਾ ਚਲੋ ਐਂ ਹੁੰਦਾ ਵੀ ਇਕੱਠ ਕਾਫੀ ਹੋਇਆ ਸੀ। ਕੁਛ ਇਹ ਵੀ ਮੱਥਾ ਟੇਕਣ ਨੂੰ ਜ਼ਿਆਦਾ ਭੀੜ ਨਹੀਂ ਸੀ ਅਗਲਾ, ਕਿਉਂਕਿ ਜਾਈ ਜਾਂਦਾ ਜੀ ਆਪਦਾ ਮੱਥਾ ਟੇਕ ਕੇ ਬੈਠੀ ਜਾਂਦਾ ਏ। ਜਿਹੜੇ ਇੱਥੇ ਦੇ ਦਰੱਖਤ ਨੇ ਉਹ ਵੀ ਬਹੁਤ ਭਾਰੀ ਨੇ ਅਤੇ ਬਾਕੀ ਇਹ ਵੀ ਆ ਨਾ ਵੀ ਇਹ ਨਾ ਬਹੁਤ ਦੇਖੋ ਤੁਸੀਂ ਨਾਲੇ ਕਿੰਨੇ ਭਾਰੀ ਦਰੱਖਤ ਨੇ, ਵੱਡੇ ਨੇ, ਨਾਲ ਨਾ ਮਿੱਟੀ ਫਿਰ ਵੀ ਬਹੁਤ ਜ਼ਿਆਦਾ ਲਾਈ ਹੋਈ ਆ ਵੀ ਇਹਨਾਂ ਦੀਆਂ ਜੜ੍ਹਾਂ ਜਿਵੇਂ ਖਾਲੀ ਨਾ ਹੋਣ। ਐਨ ਪੂਰੀ ਛਾਵਾਂ ਏ, ਕੋਈ ਚਾਨਣੀਆਂ ਵਗੈਰਾ ਲਾਉਣ ਦੀ ਲੋੜ ਨਹੀਂ ਸੀ, ਬਸ ਜਿੱਥੇ ਇਹ ਸੀ ਵੀ ਲੰਗਰ ਪਾਣੀ ਬਣਦਾ ਏ ਹੈ ਨਾ, ਉਸ ਜਗ੍ਹਾ 'ਤੇ ਹੀ ਲਾਈਆਂ ਹੋਈਆਂ ਸੀ ਚਾਨਣੀਆਂ ਵੀ ਚਲੋ ਦਰੱਖਤਾਂ ਕਰਕੇ ਤੁਹਾਨੂੰ ਪਤਾ ਨਾ ਵੀ ਜਾਨਵਰ ਪੰਛੀ ਵਗੈਰਾ ਬਹਿੰਦੇ ਨੇ ਉਹਨਾਂ ਕਰਕੇ, ਪਰ ਅਦਰਵਾਈਜ਼ ਕੋਈ ਲੋੜ ਨਹੀਂ ਹੈਗੀ ਕਿਉਂਕਿ ਦਰੱਖਤ ਹੈਗੇ ਹੀ ਇੰਨੇ ਜ਼ਿਆਦਾ ਸੰਘਣੇ ਨੇ ਨਾ ਵੀ ਇੱਥੇ ਆ ਕੇ ਨਹੀਂ ਜਾਣੀ ਗਰਮੀ ਮਹਿਸੂਸ ਹੁੰਦੀ ਸੀਗੀ। ਸਾਰੇ ਆਪਦਾ ਇੰਨੀ ਵਧੀਆ ਖੁੱਲ੍ਹੀ ਜਗ੍ਹਾ ਕਰਕੇ ਹਵਾ ਦਾ ਲੱਗਦੀ ਸੀ ਅਤੇ ਛਾਂ ਵਧੀਆ ਸੀ, ਪਰ ਰਾਹ ਦੇ ਵਿੱਚ ਔਖਾ ਹੋ ਜਾਂਦਾ ਵੀ ਜਾਣ ਆਉਣ ਦੀ ਥੋੜ੍ਹੀ ਦਿੱਕਤ ਸੀ। ਇੱਧਰਲੀ ਸਾਈਡ ਜਿਹੜੀ ਉਹ ਚਾਨਣੀ ਲੱਗੀ ਉੱਥੇ ਪ੍ਰਸ਼ਾਦਾ ਤਿਆਰ ਕਰ ਰਹੀਆਂ ਸੀਗੀਆਂ। ਬਾਕੀ ਇਹ ਹੋ ਜਾਂਦਾ ਵੀ ਜਿਹਦਾ ਜੀਅ ਕਰਦਾ ਜੀ ਅਗਲਾ ਆਪਦੀ ਹੈ ਨਾ ਵੀ ਜਿੰਨੀ ਕੁ ਸੇਵਾ ਕਰਨੀ ਚਾਹੁੰਦਾ ਅਗਲਾ ਕਰ ਲੈਂਦਾ, ਚਲੋ ਆਪਦੀ ਆਪਦੀ ਆ। ਅਸੀਂ ਤਾਂ ਨਹੀਂ ਸੀ ਕੋਈ ਸੇਵਾ ਕੀਤੀ ਕਿਉਂਕਿ ਅਸੀਂ ਤਾਂ ਜੀ ਇਹ ਸੀਗਾ ਬਸ ਬਹਿ ਗਏ ਸੀ। ਕੁਛ ਤੁਹਾਨੂੰ ਪਤਾ ਨਾ ਵੀ ਪਿੰਡ ਦੀਆਂ ਕੁੜੀਆਂ ਦਾ ਇਹ ਹੋ ਜਾਂਦਾ ਵੀ ਮੇਲ ਮਿਲਾਪ ਜੇ ਹੈ ਨਾ, ਕਦੇ ਕੋਈ ਮਿਲ ਗਿਆ, ਕਦੇ ਕੋਈ ਮਿਲ ਗਿਆ, ਵੀ ਉੱਦਾਂ ਤਾਂ ਚਲੋ ਨਹੀਂ ਨਿਕਲਦੇ ਕਰਦੇ ਬਾਹਰ, ਪਰ ਐਵੇਂ ਇਕੱਠ ਵੱਠ ਜਿਹੇ 'ਚ ਜਾ ਕੇ ਆਏਂ ਹੋ ਜਾਂਦਾ ਹੈ ਨਾ ਵੀ ਸਾਰੇ ਪਿੰਡ ਦੇ ਨੂੰ ਮਿਲਦੇ ਗਿਲਦਿਆਂ ਦਾ ਹੀ ਬਸ ਟਾਈਮ ਲੰਘ ਜਾਂਦਾ ਹੁੰਦਾ, ਵੀ ਇੰਨੀ ਸੇਵਾ ਦਾ ਤਾਂ ਕੋਈ ਟਾਈਮ ਹੀ ਨਹੀਂ ਮਿਲਦਾ ਹੈਗਾ। ਇਹ ਇੱਥੇ ਪਹਿਲਾਂ ਭੋਗ ਲਵਾ ਲਿਆ ਸੀ। ਭੋਗ ਲਵਾ ਕੇ ਮਤਲਬ ਜੋ ਵੀ ਇਹ ਆਪਦੀ ਉਹ ਪੜ੍ਹਦੇ ਹੁੰਦੇ ਨੇ ਵੀ ਆਪਦੇ ਪਾਠ ਪੂਜਾ ਜਾਂ ਜਿਹੜਾ ਕੁਛ ਕਰਨ ਵਾਲਾ ਹੁੰਦਾ ਉਹ ਇਹਨਾਂ ਨੇ ਕੀਤਾ। ਉਸ ਤੋਂ ਬਾਅਦ ਫਿਰ ਇਹ ਕੀਤੀ ਸੀ ਚਾਦਰ ਦੀ ਰਸਮ। ਇਹ ਪਿੰਡ ਦੇ ਵਿੱਚ ਕਈ ਵਾਰੀ ਪਹਿਲਾਂ ਮੈਂ ਸੁਣਿਆ ਹੋਇਆ ਜਾਣੀ ਕਈ ਵਾਰੀ ਪਿੰਡ ਦੇ ਵਿੱਚ ਲੈ ਕੇ ਜਾਂਦੇ ਨੇ, ਕਈ ਵਾਰੀ ਨਹੀਂ ਲੈ ਕੇ ਜਾਂਦੇ। ਜਿਵੇਂ ਹੁਣ ਇੱਥੋਂ ਹੀ ਇਹਨਾਂ ਨੇ ਇਹਦੀ ਉਹ ਕੀਤੀ ਸੀ ਅਤੇ ਅੱਗੇ ਅੱਗੇ ਬਸ ਜਿਹੜੀਆਂ ਕਵਾਲੀਆਂ ਨੇ ਉਹ ਗਾ ਰਹੇ ਸੀ। ਇੱਥੇ ਹੀ ਪੰਜ ਵਾਰ ਪਰਿਕਰਮਾ ਕੀਤੀ ਸੀ, ਪੰਜ ਵਾਰ ਸ਼ਾਇਦ ਸੱਤ ਵਾਰੀ ਇੱਦਾਂ। ਜਿਹੜੀ ਇਹ ਜਗ੍ਹਾ ਬਣੀ ਹੋਈ ਆ ਉਹਦੇ ਹੀ ਆਲੇ ਦੁਆਲੇ ਪਰਿਕਰਮਾ ਕਰਕੇ ਫਿਰ ਬਸ ਅੰਦਰ ਜਿਹੜੀ ਮੈਂ ਤੁਹਾਨੂੰ ਪਹਿਲਾਂ ਜਗ੍ਹਾ ਦਿਖਾਈ ਹੋਈ ਆ ਉੱਥੇ ਚਾਦਰ ਚੜ੍ਹਾਈ ਸੀਗੀ।
ਸਾਰੇ ਪਿੰਡ ਦੇ ਵੈਸੇ ਲੋਕ ਹੈ ਨਾ, ਸਾਰੇ ਪਿੰਡ ਦੇ ਹੀ ਜਾਂਦੇ ਨੇ, ਅਗਲਾ ਮੱਥਾ ਟੇਕਦਾ ਹੈ ਨਾ। ਇਹ ਹੋ ਜਾਂਦਾ ਵੀ ਪਿੰਡ 'ਚ ਤਾਂ ਜਿਹੜੀ ਵੀ ਜਗ੍ਹਾ ਬਣੀ ਹੁੰਦੀ ਹੈ ਨਾ, ਹਰ ਕੋਈ ਪਹੁੰਚਦਾ। ਅਤੇ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਇਕੱਠ ਆ, ਵੀ ਸਾਰੇ ਪਹੁੰਚੇ ਸੀ। ਬਸ ਜੀ ਉਸ ਤੋਂ ਅਸੀਂ ਆਏ ਸੀ, 4 ਵੱਜ ਗਏ ਸੀ ਸਾਨੂੰ 12 ਤੋਂ, ਐਨ ਸਿਖਰ ਦੁਪਹਿਰਾ ਸਿਰ ਪਾਇਆ ਆਪਦੇ ਹੈ ਨਾ। ਸਿਖਰ ਦੁਪਹਿਰੇ ਪਹਿਲਾਂ ਨਿਕਲੀਆਂ ਹੀ ਘਰੋਂ, ਆ ਕੇ ਥੋੜ੍ਹੀ ਜਿਹੀ ਦੇਰ ਕੀਤੀ ਰੈਸਟ। ਰੈਸਟ ਕਰਨ ਤੋਂ ਬਾਅਦ ਫਿਰ ਅੱਜ ਦਾਲ ਸਬਜ਼ੀ ਪਈ ਸੀਗੀ, ਫਿਰ ਮੈਂ ਲੱਗੀ ਸੀ ਦੁੱਧ ਦਾ ਕਰਨ, ਕਿਉਂਕਿ ਮੈਨੂੰ ਇਹ ਸੀਗਾ ਵੀ ਬਸ ਜਿਹੜਾ ਪੀਣ ਵਾਲਾ ਸੀ ਮੈਂ ਉਹ ਪੱਕਾ ਭਾਂਡੇ ਵਿੱਚ ਅਲੱਗ ਕੱਢ ਲਿਆ ਸੀ ਆਪਦਾ, ਅਤੇ ਜਿਹੜਾ ਜਾਗ ਵਾਲਾ ਸੀ ਉਹ ਜਾਗ ਦਾ ਕਰ ਲਿਆ ਸੀ। ਬਾਕੀ ਇਹ ਆ ਜੀ ਵੀ ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨੇ ਨਾ ਵੀ ਗਰਮੀਆਂ ਦੇ ਵਿੱਚ ਸਾਡਾ ਦਹੀਂ ਖੱਟਾ ਹੋ ਜਾਂਦਾ ਹੈ ਨਾ, ਅਤੇ ਉਹਨਾਂ ਲਈ ਇਹ ਇੱਕ ਨਵੀਂ ਤਕਨੀਕ ਹੈਗੀ ਆ, ਜਾਂ ਬਹੁਤ ਲੋਕ ਜਾਣੀ ਇਹ ਕਰਦੇ ਨੇ, ਕੋਈ ਨਵੀਂ ਤਾਂ ਹੈ ਵੀ ਨਹੀਂ ਕਹਿ ਸਕਦੇ ਇਹ ਗੱਲ ਨੂੰ। ਵੀ ਜਿਵੇਂ ਦਹੀਂ ਬਣਨ ਦੇ ਵਿੱਚ 4 ਜਾਂ 4.5 ਘੰਟੇ ਲੱਗਦੇ ਨੇ ਜੀ, ਇੰਨੇ ਕੁ ਟਾਈਮ ਦੇ ਵਿੱਚ ਦਹੀਂ ਬਣ ਜਾਂਦਾ ਐਨ ਚੰਗੀ ਤਰ੍ਹਾਂ। ਵੀ ਜਿਹੜੇ ਜਿਸ ਹਿਸਾਬ ਨਾਲ ਆਪਦਾ ਰਾਤ ਨੂੰ ਹੈ ਨਾ ਲੋਕ ਸੌਂਦੇ ਨੇ, ਜਿਵੇਂ ਕੋਈ 9 ਵਜੇ ਸੌਂਦਾ, ਕੋਈ 10 ਵਜੇ ਹੈ ਨਾ। ਅਤੇ ਮੈਂ ਜਾਣੀ ਇੱਥੇ ਤੁਹਾਨੂੰ ਆਪਦਾ ਐਕਸਪੀਰੀਅੰਸ ਦੱਸਦੀ ਹਾਂ ਵੀ ਮੈਂ ਜਿਵੇਂ 5, 5:30 ਵਜੇ ਲਾਉਂਦੀ ਹੁੰਦੀ ਹਾਂ, ਵੀ ਕਿਉਂਕਿ ਮੈਨੂੰ 9, 9:30 ਵਜੇ ਹੋ ਜਾਂਦੇ ਨੇ, ਜਿਵੇਂ ਮੈਂ ਥੋੜ੍ਹਾ ਬਹੁਤਾ ਵੀਡੀਓ ਦਾ ਵੀ ਕੰਮ ਕਰਨਾ ਹੁੰਦਾ, ਹੋਰ ਵੀ ਹੈ ਨਾ, ਚਲੋ ਆਏ ਗਏ ਟਾਈਮ ਲੱਗ ਜਾਂਦਾ। ਫਿਰ ਮੈਂ ਜਾਣੀ ਸੌਣ ਤੋਂ ਪਹਿਲਾਂ ਦਹੀਂ ਜਦ ਨੂੰ ਬਣ ਜਾਂਦਾ, ਫਿਰ ਫਰਿੱਜ 'ਚ ਲਾ ਦਿੰਦੇ ਨੇ। ਉਹਦੇ ਨਾਲ ਇਹ ਹੋ ਜਾਂਦਾ ਵੀ ਦਹੀਂ ਦੇ ਵਿੱਚ ਖਟਾਸ ਨਹੀਂ, ਉਹ ਜਿਹੜਾ ਓਵਰਨਾਈਟ ਪਿਆ ਰਹਿੰਦਾ ਨਾ, ਉਹਦੇ ਨਾਲ ਇਹ ਦਹੀਂ ਦੇ ਵਿੱਚ ਥੋੜ੍ਹਾ ਖੱਟਾਪਣ ਆਉਂਦਾ ਹੁੰਦਾ। ਤੁਸੀਂ ਕਦੇ ਵੀ ਬਣਾਉਣਾ ਤਾਂ ਬਸ ਇੱਦਾਂ ਬਣਾ ਕੇ ਦੇਖਿਓ ਵੀ ਸ਼ਾਮ ਨੂੰ ਜਿਵੇਂ ਤੁਸੀਂ 5 ਵਜੇ ਜਾਗ ਲਾ ਤਾ, ਤਾਂ ਤੁਸੀਂ 9, 9:30 ਵਜੇ ਤੱਕ ਉਹਨੂੰ ਫਰਿੱਜ 'ਚ ਲਾ ਦਿਓ। ਤੁਹਾਡਾ ਆਮ ਦਿਨਾਂ ਨਾਲੋਂ ਉਹ ਦਹੀਂ ਦੇ ਟੇਸਟ ਦਾ ਫਰਕ ਹੋਊਗਾ ਹੈ ਨਾ, ਵੀ ਉਹ ਜ਼ਿਆਦਾ ਟੇਸਟੀ ਲੱਗੂਗਾ ਤੁਹਾਨੂੰ ਦਹੀਂ। ਇਸ ਤਕਨੀਕ ਨੂੰ ਤੁਸੀਂ ਬਣਾ ਕੇ ਦੇਖਿਓ ਵੀ ਸਾਰੇ ਕਹਿਣਗੇ ਵੀ ਕਿੰਨਾ ਸਵਾਦ ਆ ਦਹੀਂ। ਇੱਥੇ ਹੋ ਗਏ ਸੀ ਜੀ ਫਤਿਹ ਦਾ ਫਰੈਂਡ ਸਰਕਲ ਇਕੱਠਾ। ਇਹ ਲੱਗੇ ਸੀ ਤਾਸ਼ ਖੇਡਣ। ਇਹਦਾ ਭਤੀਜਾ ਹੀ ਸੀ, ਇਹਨੇ ਤਾਂ ਇਹ ਤਾਂ ਦੇਖਦਾ ਸੀ ਬੈਠਾ, ਜਿਹੜੇ ਦੂਜੇ ਨੇ ਬੱਚਾ ਉਹ ਵੀ ਛੋਟਾ ਹੀ ਸੀ। ਇਹ ਜਿਹੜਾ ਸੈਂਟਰ ਦੇ ਵਿੱਚ ਆ, ਇਹ ਫਤਿਹ ਦਾ ਹੈਗਾ ਜੀ ਬੈਸਟ ਫਰੈਂਡ ਗੁਰਜੱਸ। ਇੱਕ ਤੁਹਾਨੂੰ ਕੱਲ੍ਹ ਦਿਖਾਇਆ ਸੀ ਸਤਨਾਮ, ਇੱਕ ਫਤਿਹ ਅਤੇ ਇਹ ਗੁਰਜੱਸ, ਇਹ ਮਤਲਬ ਪਹਿਲਾਂ ਤੋਂ ਹੀ ਫਰੈਂਡ ਨੇ। ਇਹ ਜਿਹੜਾ ਦੂਜਾ ਬੱਚਾ ਸੀ ਪਰਮ, ਇਹ ਹੁਣ ਥੋੜ੍ਹੀ ਜਿਹੀ ਦੇਰ ਤੋਂ ਇਹਨਾਂ ਨਾਲ ਲੱਗਿਆ, ਜਿਵੇਂ ਸਾਲ 6 ਮਹੀਨੇ ਦਾ ਇਹ ਫਰੈਂਡ ਬਣਿਆ ਇਹਨਾਂ ਦਾ। ਜਾਣੀ ਪਹਿਲਾਂ ਗੁਰਜੱਸ ਨਾਲ ਇਹਦਾ ਸ਼ੁਰੂ ਤੋਂ ਹੀ ਆ।
ਬਸ ਜੀ, ਹੁਣ ਆਪਾਂ ਲੱਗੇ ਸੀ ਸ਼ਾਮ ਦੇ ਫੁਲਕੇ ਬਣਾਉਣ, ਕਿਉਂਕਿ ਭੂਆ ਜੀ ਆਏ ਨਹੀਂ ਸੀਗੇ ਬਣਾਉਣ ਵਾਲੇ। ਫਿਰ ਮੈਨੂੰ ਇਹ ਸੀ, ਮੈਂ ਕਿਹਾ ਵੀ ਚਲੋ ਹੋਰ ਤਾਂ ਆਪਣੇ ਸਾਰੇ ਕੰਮ ਹੋਏ ਹੋਏ ਸੀ, ਵੀ ਚਲੋ ਜਿਹੜੇ ਫੁਲਕੇ ਬਣਾਉਣ ਵਾਲੇ ਨੇ ਉਹ ਬਣਾ ਕੇ ਫਿਰ ਬੈਠਾਂਗੇ ਬਾਹਰ ਹਵਾ ਦੇ ਵਿੱਚ। ਜੇ ਜ਼ਿਆਦਾ ਲੇਟ ਬਣਾਉਂਦੇ ਆ ਜੀ, ਫਿਰ ਉਹ ਔਖਾ ਹੋ ਜਾਂਦਾ ਹੈ ਨਾ, ਉਦੋਂ ਹੀ ਫੁਲਕੇ ਬਣਾ ਕੇ ਫਿਰ ਜਦੇ ਖਾਣ ਦਾ ਕੰਮ ਹੋ ਜਾਂਦਾ, ਫਿਰ ਗਰਮੀ ਨਹੀਂ, ਫਿਰ ਇਹ ਹੋ ਜਾਂਦਾ ਵੀ ਚਲੋ ਫੁਲਕੇ ਬਣਾ ਕੇ ਵਿਹਲੇ। ਕੁਛ ਗਰਮੀਆਂ ਕਰਕੇ ਤੁਹਾਨੂੰ ਪਤਾ ਨਾ ਵੀ ਠੰਡੇ ਵੀ ਨਹੀਂ ਹੁੰਦੇ ਹੈਗੇ ਜਲਦੀ। ਬਸ ਇਹ ਹੁੰਦਾ ਵੀ ਬਣਾ ਕੇ ਫਿਰ ਕੁਛ ਦੇਰ ਕਰਾਂਗੇ, ਹਵਾ 'ਚ ਬੈਠਾਂਗੇ ਆਪਾਂ, ਬੈਠ ਕੇ ਚਲੋ ਫਿਰ ਖਾਣ ਦੀ ਤਿਆਰੀ ਕਰਾਂਗੇ। ਅੱਜ ਦੇ ਬਲੌਗ ਦਾ ਇੱਥੇ ਹੀ ਕਰਦੇ ਹਾਂ ਜੀ ਐਂਡ। ਕੱਲ੍ਹ ਨੂੰ ਲੈ ਕੇ ਆਵਾਂਗੇ ਇੱਕ ਨਵਾਂ ਬਲੌਗ। ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਓਕੇ ਜੀ, bye, good night, sweet dreams. ਆਪਦਾ ਖਿਆਲ ਰੱਖੋ, ਗਰਮੀ ਤੋਂ ਬਚ ਕੇ ਰਹੋ।